SpaceX ਤੇਜ਼ੀ ਨਾਲ ਆਪਣੇ ਉਪਗ੍ਰਹਿ ਤੈਨਾਤ ਕਰ ਰਿਹਾ ਹੈ, ਗਲੋਬਲ ਕਨੈਕਟੀਵਿਟੀ ਨੂੰ ਬਿਹਤਰ ਬਣਾ ਰਿਹਾ ਹੈ। ਸੈਟੇਲਾਈਟ ਸੰਚਾਰ ਟੈਕਨੋਲੋਜੀ ਨੂੰ ਮੌਜੂਦਾ ਮੋਬਾਈਲ ਨੈਟਵਰਕਾਂ ਨਾਲ ਜੋੜਿਆ ਜਾਵੇਗਾ, ਜਿਸ ਨਾਲ ਟੈਕਸਟਿੰਗ, ਕਾਲਿੰਗ ਅਤੇ ਡਾਟਾ ਸੇਵਾਵਾਂ ਨੂੰ ਬਿਨਾਂ ਕਿਸੇ ਖਾਸ ਹਾਰਡਵੇਅਰ ਜਾਂ ਐਪਸ ਦੀ ਲੋੜ ਤੋਂ ਮਨਜ਼ੂਰੀ ਮਿਲੇਗੀ। ਸਟਾਰਲਿੰਕ ਨੇ ਆਪਣੀ ਸੈਟੇਲਾਈਟ ਇੰਟਰਨੈਟ ਅਤੇ ਕਾਲਿੰਗ ਸੇਵਾ ਸ਼ੁਰੂ ਕੀਤੀ ਹੈ। ਹੁਣ ਦੁਨੀਆ ਦੇ ਕਿਸੇ ਵੀ ਕੋਨੇ ਤੋਂ ਸਮਾਰਟਫੋਨ ਰਾਹੀਂ ਕਾਲਿੰਗ ਕੀਤੀ ਜਾ ਸਕਦੀ ਹੈ ਅਤੇ ਇਸ ਦੇ ਲਈ ਕਿਸੇ ਰਿਵਾਇਤੀ ਟਾਵਰ ਦੀ ਜ਼ਰੂਰਤ ਨਹੀਂ ਹੋਵੇਗੀ। ਨਵੀਂ ਸੇਵਾ ਦੇ ਤਹਿਤ ਸਟਾਰਲਿੰਕ ਸੈਟੇਲਾਈਟ ਰਾਹੀਂ ਸਿੱਧੇ ਮੋਬਾਈਲ ਤੇ ਕਾਲਿੰਗ ਅਤੇ ਇੰਟਰਨੈਟ ਦੀ ਵਰਤੋਂ ਕੀਤੀ ਜਾ ਸਕੇਗੀ। ਸਟਾਰਲਿੰਕ ਦੀ ਇਸ ਸੇਵਾ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਕਨੈਕਟੀਵਿਟੀ ਉਹਨਾਂ ਖੇਤਰਾਂ ਦੇ ਵਿੱਚ ਵੀ ਰਹੇਗੀ ਜਿੱਥੇ ਕੋਈ ਨੈਟਵਰਕ ਨਹੀਂ ਹੈ। ਸਟਾਰਲਿੰਕ SpaceX ਦੇ ਸੈਟੇਲਾਈਟ ਸੰਚਾਰ ਨੈਟਵਰਕ ਦਾ ਵਿਸਤਾਰ ਕਰ ਰਿਹਾ ਹੈ। ਇਹ ਟੈਕਨੋਲੋਜੀ ਨਾ ਸਿਰਫ ਇੰਟਰਨੈਟ ਦੀ ਗਤੀ ਅਤੇ ਕਵਰੇਜ ਨੂੰ ਵਧਾ ਰਹੀ ਹੈ, ਸਗੋਂ ਮੋਬਾਈਲ ਸੰਚਾਰ ਅਤੇ ਆਈ ਓ ਟੀ ਲਈ ਇੱਕ ਕ੍ਰਾਂਤੀਕਾਰੀ ਹੱਲ ਵੀ ਪੇਸ਼ ਕਰ ਰਹੀ ਹੈ। ਟਵਰਕਟਾਊਨ ਦੀ ਇੱਕ ਤਾਜ਼ਾ ਰਿਪੋਰਟ ਦੇ ਅਨੁਸਾਰ ਦੱਖਣੀ ਆਸਟ੍ਰੇਲੀਆ ਦੇ ਵਿੱਚ ਉਪਭੋਗਤਾ ਨੂੰ ਢਾਈ ਸੌ ਤੋਂ ਸਾਢੇ ਤਿੰਨ ਸੌ Mbps ਦੀ ਇੰਟਰਨੈਟ ਸਪੀਡ ਮਿਲ ਰਹੀ ਹੈ, ਜੋ ਕਿ ਉੱਥੇ ਦੀਆਂ ਰਿਵਾਇਤੀ ਫਾਈਬਰ ਸੇਵਾਵਾਂ ਨਾਲੋਂ ਬਹੁਤ ਵਧੀਆ ਹੈ। ਸਟਾਰਲਿੰਕ ਦੀ ਇਹ ਸੇਵਾ ਵਰਤਮਾਨ ਦੇ ਵਿੱਚ America, Canada, New Zealand, Australia, Japan, Switzerland ਦੇ ਵਿੱਚ ਲਾਈਵ ਹੈ। ਇਹ ਟੈਕਨੋਲੋਜੀ ਇੱਕ ਮਹੱਤਵਪੂਰਨ ਸਫਲਤਾ ਹੈ ਕਿਉਂਕਿ ਇਹ ਸਿੱਧੇ ਸੈਟੇਲਾਈਟ ਟੂ ਸਮਾਰਟਫੋਨ ਕਨੈਕਸ਼ਨ ਨੂੰ ਸਮਰੱਥ ਬਣਾਉਂਦਾ ਹੈ, ਰਿਵਾਇਤੀ ਮੋਬਾਈਲ ਟਾਵਰਾਂ ਦੀ ਲੋੜ ਨੂੰ ਖਤਮ ਕਰਦਾ ਹੈ। ਇਸ ਤਕਨੀਕੀ ਕ੍ਰਾਂਤੀ ਦੀ ਮਦਦ ਨਾਲ ਉਹਨਾਂ ਖੇਤਰਾਂ ਦੇ ਵਿੱਚ ਵੀ ਨਿਰਵਿਘਨ ਸੰਚਾਰ ਸੰਭਵ ਹੋ ਸਕੇਗਾ ਜਿੱਥੇ ਨੈਟਵਰਕ ਕਵਰੇਜ ਨਹੀਂ ਹੈ। ਇਹ ਸੇਵਾ ਦੋ ਹਜ਼ਾਰ ਪੱਚੀ ਤੱਕ ਹੋਰ ਵਿਆਪਕ ਤੌਰ ਤੇ ਉਪਲਬਧ ਹੋਣ ਦੀ ਸੰਭਾਵਨਾ ਹੈ।